ਹੁਣ ਖੁੰਡਾ ਮੌਜ ਨਾਲ ਹੀ ਬਣਾ ਦਿੰਦਾ ਇੱਕ ਦਿਹਾੜੀ 'ਚ, ਸਾਰਾ ਪਿੱਤਲ ਪੁੱਤਲ ਲਾ ਕੇ, ਸਾਰਾ ਕੋਕੇ ਲਾ ਕੇ, ਸਾਰਾ ਇੱਕ ਦਿਹਾੜੀ 'ਚ ਹੀ ਬਣਾ ਦਿੰਦਾ। ਅੱਗੇ ਖੂੰਡ ਹੀ ਆਹ ਇਕੱਲਾ ਇੱਕ ਬਣਦਾ ਸੀ। ਸਾਡਾ ਖਰਚਾ ਆ ਜਾਂਦਾ ਦੋ ਢਾਈ ਸੌ ਰੁਪਇਆ। ਹੁਣ ਹੈਗਾ ਪਿੱਤਲ ਮਹਿੰਗਾ, ਹੁਣ ਵੱਧ ਖਰਚ ਆਉਂਦਾ ਆ। ਪਿੱਤਲ ਵੇਖਦੇ ਆ ਬਈ ਚੰਗਾ ਕਿ ਮਾੜਾ, ਬਈ ਕਿਵੇਂ ਆ। ਅਗਲੇ ਨੂੰ ਫਿਰ ਪੂਰੀ ਤਸੱਲੀ ਦੇ ਦੀ ਜੇ ਪਿੱਤਲ ਨਾ ਹੋਵੇ ਬਈ ਖੁੰਡਾ ਮੋੜ ਦਿਓ। ਉਹਦੇ ਪੰਦਰਾਂ ਵੀਹ ਸਾਲ ਹੋ ਗਏ ਤੇ ਵਾਂਸ ਡਾਂਗਾਂ ਲਿਆਉਂਦੇ ਹੁੰਦੇ ਸੀ, ਪਿੱਤਲ ਲਿਆਉਂਦੇ ਹੁੰਦੇ ਸੀ ਅੰਮ੍ਰਿਤਸਰੋਂ। ਅੰਮ੍ਰਿਤਸਰੋਂ ਹੀ ਅਸੀਂ ਡਾਂਗਾਂ ਲਿਆਉਂਦੇ ਰਹੇ ਹਾਂ। ਫਿਰ ਇੱਥੇ ਆ ਕੇ ਲਾਈ ਦੇ ਕੋਕੇ ਲਿਆਉਂਦੇ ਸੀ ਉੱਥੋਂ
ਅੱਸੀ ਬੋਲੀ ਜਾ।
ਤੇ ਲਿਆ ਕੇ ਫਿਰ ਇੱਥੇ ਬਣਾਉਂਦੇ। ਫਿਰ ਇੱਥੋਂ ਗਨਾਸੇ ਵੀ ਨਾਲ ਬਣਾਉਂਦੇ ਹੁੰਦੇ ਸੀ ਤੇ ਖੁੰਡੀਆਂ ਉਹ ਵੀ ਬਣਾਈ ਦੀਆਂ।
ਮੁੰਡੇ ਵੀ ਟੋਕੇ ਵੀ ਬਣਾ ਬਣਾ ਕੇ।
ਹਾਂ, ਤੇ ਗਨਾ ਪਿੱਤਲ ਲੱਗਿਆ ਸਹੀ, ਆਪਾਂ ਪਿੱਤਲ ਸਹੀ ਲਾਉਣੇ ਆ, ਗਲਤ ਨਹੀਂ ਪਿੱਤਲ ਲਾਇਆ।
ਅੱਛਾ।
ਤਾਂ ਹੀ
ਕਈ ਹੋਰ ਲਾਉਂਦੇ ਆ, ਉਹ ਟੀਨ ਹੁੰਦਾ, ਰੰਗ ਪਿੱਤਲ ਦਾ ਕੀਤਾ ਹੁੰਦਾ, ਉਹ ਲਾ ਦਿੰਦੇ ਆ।
ਅੱਛਾ।
ਆਪਾਂ ਸਹੀ ਲਾਉਣੇ ਆ ਪਿੱਤਲ ਦੇ, ਪਿੱਤਲ ਦੇ ਕੋਕੇ ਹੁੰਦੇ ਆ।
ਤਾਂ ਹੀ ਤਾਂ ਹੀ ਵਿਕਰੀ ਵਾਲੀ ਇਹਦੀ।
ਹਾਂ, ਇਹ ਗੱਲ ਕਹੀ ਨਹੀਂ ਆਪਾਂ ਬਈ ਗਲਤ ਝੂਠ ਮਾਰ ਕੇ ਦਈਏ ਕਿਸੇ ਨੂੰ। ਡਾਂਗਾ ਨੇਗਰ ਲਿਆਉਣਾ ਮੈਂ, ਉਹ ਦਿੰਨਾ। ਕਈ ਪੋਲੇ ਬਣਾ ਦਿੰਦੇ ਆ, ਉਹ ਆ ਦੂਜਾ ਲਾਉਂਦੇ ਆ, ਪਿੱਤਲ ਨਹੀਂ ਲਾਉਂਦੇ।
ਹੂੰ। ਠੀਕ ਹੈ।
ਹਾਂ
ਤੇ ਛੇ ਸੌ ਦਾ ਦਿੰਦਾ ਖੁੰਡਾ।
ਹਾਂ, ਮੈਂ ਛੇ ਸੌ ਦਾ ਖੁੰਡਾ ਦਿੰਦਾ।
ਤੇ ਪਹਿਲਾਂ ਜਿਵੇਂ
ਜਾਂਦੇ ਆਪਣੇ ਕੋਲੇ ਆਉਂਦੇ ਆ। ਹੁਣ ਕੱਲ੍ਹ ਆਏ ਸੀ, ਕੱਲ੍ਹ ਲੈ ਕੇ ਗਿਆ ਇੱਕ।
ਇਹ ਵਿਕਰੀ ਵਾਲੀ ਆ ਖੁੰਡਿਆਂ ਦੀ। ਰੋਜ਼ ਲੈ ਇੱਕ ਦੋ ਵੇਖਦੇ ਆ।
ਹਾਂ, ਇੱਕ ਵਿਕਦਾ, ਦੋ ਹੈਗੇ ਆ। ਹਾਂ, ਇਹ ਅਕਸਰ ਆਪਦੇ ਹੱਥ ਦੇ ਹੁੰਦੇ ਆ ਬਈ ਆ ਕਿਹੜੇ ਬਣਾ, ਮੇਰਾ ਹੱਥ ਸਾਫ਼ ਬਹੁਤ ਆ।
ਚੰਗਾ ਚੰਗਾ।
ਖੜੇ ਕਰਕੇ ਸਾਡੀ ਤਿੰਨਾਂ।
ਫਿਰ ਇਸ ਤਰ੍ਹਾਂ ਆਉਂਦੇ ਆ। ਪਹਿਲਾਂ ਮੈਂ ਲੱਕੜ ਦੇ ਵਾ ਖੂੰਡ ਆਹ ਕਿਹੜੇ ਆ, ਇਹ ਲੱਕੜ ਦੇ ਖੂੰਡ ਬਣਾਉਂਦਾ ਰਿਹਾ ਮੈਂ ਆਹਾ।
ਅੱਛਾ ਜੀ।
ਹੁਣ ਮੈਂ ਇਹ ਹੁਣ ਚੱਲ ਗਏ ਰਬੜ ਦੇ, ਹੁਣ ਰਬੜ ਦੇ ਆਉਣ ਲੱਗ ਪਏ, ਸਾਨੂੰ ਸਿਖਿਆਈ ਹੋ ਗਈ ਆ।
ਰਬੜ ਦੇ ਆਉਣ ਲੱਗ ਗਏ।
ਅੱਗੇ ਲੱਕੜ ਦਾ ਦੋ ਖੂੰਡ ਮਸਾਂ ਹੱਥ ਨੂੰ ਬਣਾਈ ਦੇ ਸੀ, ਹੁਣ ਖੁੰਡਾ ਮੌਜ ਨਾਲ ਹੀ ਬਣਾ ਦਿੰਦਾ ਇੱਕ ਦਿਹਾੜੀ 'ਚ, ਸਾਰਾ ਪਿੱਤਲ ਪੁੱਤਲ ਲਾ ਕੇ, ਸਾਰਾ ਕੋਕੇ ਲਾ ਕੇ, ਸਾਰਾ ਇੱਕ ਦਿਹਾੜੀ 'ਚ ਹੀ ਬਣਾ ਦਿੰਦਾ।
ਟਾਈਮ ਬਹੁਤ ਲੱਗ ਜਾਂਦਾ। ਹੂੰ।
ਅੱਗੇ ਖੂੰਡ ਹੀ ਆਹ ਇਕੱਲਾ ਇੱਕ ਬਣਦਾ ਸੀ, ਆਰੇ ਆਰੇ ਤੋਂ ਚਰਾ ਕੇ ਲਿਆਉਂਦੇ ਸੀ ਟਾਹਲੀ ਦਾ, ਉਹ ਫਿਰ ਚੋਸੇ ਨਾਲ ਰਗੜ ਰਗੜ ਕੇ ਤੇ ਇਹਨੂੰ ਬਣਾਈਦਾ ਸੀ ਪਤਲਾ। ਐਂ ਆ
ਕਿੰਨਾ ਖਰਚਾ ਆ ਜਾਂਦਾ ਤੁਹਾਡਾ ਇੱਕ ਖੁੰਡਾ ਤਿਆਰ ਕਰਨ 'ਚ ਜੀ?
ਸਾਡਾ ਸਾਡਾ ਖਰਚਾ ਆ ਜਾਂਦਾ ਦੋ ਢਾਈ ਸੌ ਰੁਪਇਆ।
ਹੁਣ ਹੈਗਾ ਪਿੱਤਲ ਮਹਿੰਗਾ, ਹੁਣ ਵੱਧ ਖਰਚ ਆਉਂਦਾ। ਉਦੋਂ ਪਹਿਲਾਂ ਉਦੋਂ ਸੀ, ਉਦੋਂ ਦੋ ਢਾਈ ਸੌ ਰੁਪਈਆ, ਢਾਈ ਸੌ ਆ ਜਾਂਦਾ ਸੀ ਪਿੱਤਲ ਦਾ ਤੇ ਕੋਕਿਆਂ ਦਾ, ਤੇ ਹੁਣ ਬਹੁਤ ਜ਼ਿਆਦਾ ਖਰਚ ਆਉਂਦਾ।
ਕਿੱਥੋਂ ਕਿੱਥੋਂ ਤੱਕ ਜਾ
ਇਹਦਾ ਯਾਰ ਚੰਡੀਗੜ੍ਹ ਵੀ, ਗੰਗਾ ਨਗਰ ਤੱਕਰ ਵੀ, ਬਾਹਰ ਕੈਨੇਡਾ 'ਚ ਵੀ ਜਾਂਦਾ ਰਿਹਾ ਖੁੰਡਾ। ਮੈਂ ਪਹਿਲੇ ਦਿਨੋਂ ਲੋਹੇ 'ਚ ਹੀ ਆ, ਪਹਿਲੇ ਦਿਨੋਂ ਲੋਹੇ ਦਾ ਕੰਮ ਕਰਦਾ ਤੇ ਫਿਰ ਮੈਂ ਲੱਕੜ ਦਾ ਆਪਦੀ ਆਪ, ਫਿਰ ਟਰੈਕਟਰ ਦੇ ਹਲ ਵੀ ਬਣਾਏ ਆ, ਕਾਟੀਵੇਟਰ, ਬਲਦਾਂ ਦੇ ਹਲ ਵੀ ਬਣਾਏ ਆ, ਅਲਟਾਵਾਂ ਹਲ, ਤਰਪਾਲੀ, ਇਹ ਸਾਰੇ ਬਣਾਉਂਦਾ ਰਿਹਾ ਮੈਂ।
ਉਦੋਂ ਸਾਰੀ ਮੰਗ ਸੀ ਇਹਨਾਂ ਚੀਜ਼ਾਂ ਦੀ, ਹੈ ਨਾ?
ਹਾਂ, ਉਦੋਂ ਬਹੁਤ ਜ਼ਿਆਦਾ ਸੀ।
ਤੇ ਨਿਰਖ ਪਰਖ ਕੀ ਕਰਦੇ ਆ ਬਾਬਾ ਜਦੋਂ ਕੋਈ ਖੁੰਡਾ ਲੈਣ ਆਉਂਦਾ, ਕੀ ਵੇਂਹਦੇ ਆ ਲੋਕ ਵੀ ਕਿਵੇਂ ਹੋਣਾ?
ਆ ਪਿੱਤਲ ਵੇਖਦੇ ਆ ਬਈ ਚੰਗਾ ਕਿ ਮਾੜਾ, ਬਈ ਕਿਵੇਂ ਆ। ਅਗਲੇ ਨੂੰ ਫਿਰ ਪੂਰੀ ਤਸੱਲੀ ਦੇ ਦੀ ਜੇ ਪਿੱਤਲ ਨਾ ਹੋਵੇ ਬਈ ਖੁੰਡਾ ਮੋੜ ਦਿਓ। ਇਹ ਚੀਜ਼ ਆ।